ਨਸ਼ੇ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਕਈ ਪ੍ਰਕਾਰ ਦੇ ਉਪਰਾਲੇ ਕੀਤੇ ਜਾ ਰਹੇ ਨੇ। ਸੰਗਰੂਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਪੰਜਵੀਂ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ ਹੈ। SSP ਸਰਦਾਰ ਸਰਤਾਜ ਸਿੰਘ ਚਹਿਲ ਨੇ ਕਿਹਾ ਕਿ ਇਹ ਮੀਟ ਕਰਵਾਉਣ ਦਾ ਸਾਡਾ ਮਕਸਦ ਨੌਜਵਾਨਾਂ ਨੂੰ ਨਸ਼ੇ ਤੋਂ ਦੂਰੀ ਬਣਾਈ ਰੱਖਣ ਦੇ ਲਈ ਹੈ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਇਸ ਤੋਂ ਪਹਿਲਾਂ 4 ਐਥਲੈਟਿਕ ਮੀਟ ਕਰਵਾ ਚੁੱਕੇ ਹਾਂ ਤੇ ਜਿਸ ਵਿੱਚ ਸਾਨੂੰ ਬਹੁਤ ਹੁੰਗਾਰਾ ਮਿਲਿਆ। ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿਸ ਦੀ ਹੌਸਲਾ ਅਫਜ਼ਾਈ ਨੂੰ ਕਰਦੇ ਹੋਏ ਸਾਡੇ ਵੱਲੋਂ ਪੰਜਵੀਂ ਐਥਲੈਟਿਕ ਮੀਟ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਪ੍ਰੋਗਰਾਮ ਸਾਡੇ ਵੱਲੋਂ ਹੁੰਦੇ ਰਹਿਣਗੇ।
ਵਧੀਆ।
ਹੂੰ
ਇੱਥੇ ਨਸ਼ਾ ਛੁਡਾਊ ਵਾਸਤੇ ਵੀ ਬਹੁਤ ਉਪਰਾਲੇ ਕੀਤੇ ਗਏ ਆ।
ਹੂੰ
ਬਹੁਤ ਵਧੀਆ ਕੀਤਾ ਪੁਲਿਸ, ਪੰਜਾਬ ਪੁਲਿਸ ਨੇ।
ਹੂੰ।
ਕੋਚਿੰਗ ਕਰਦੇ ਆ ਉੱਥੇ ਦੇ ਮੀਨਸ ਗਰੁੱਪ ਚ ਆਇਆ ਸੀ।
ਅੱਛਾ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਵੀ ਨਸ਼ਾ ਮੁਕਤ ਛੁਡਾ ਰਹੇ ਆ, ਸਾਨੂੰ ਵਧੀਆ ਲੱਗ ਰਿਹਾ।
ਹੂੰ ਹੂੰ।
ਹਾਂਜੀ, ਬੱਚਿਆਂ ਨੂੰ ਬਹੁਤ ਹੌਸਲਾ ਮਿਲਦਾ ਇਸ ਨਾਲ, ਕੈਸ਼ ਪ੍ਰਾਈਜ਼ ਮਿਲਦੇ ਆ, ਛੋਟੇ ਬੱਚਿਆਂ ਨੂੰ ਵਧੀਆ ਲੱਗਦਾ ਵੀ ਕੋਈ ਪ੍ਰਾਈਜ਼ ਮਿਲਦੇ ਆ।
ਕਿਹੜੀ ਜਗ੍ਹਾ?
ਵਧੀਆ ਗੱਲ ਹੈ ਕਿ ਕੈਸ਼ ਪ੍ਰਾਈਜ਼ ਮਿਲਦਾ, ਹੋਰ ਪਲੇਅਰ ਆਉਂਦੇ ਨੇ, ਵਧੀਆ ਕੰਪੀਟੀਸ਼ਨ ਆਪਾਂ ਨੂੰ ਮਿਲਦਾ।
ਹੂੰ ਹੂੰ।
ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਆਪਣੇ ਸਾਡੇ SSP sir ਬਹੁਤ ਵਧੀਆ ਨੇ, ਜੋ ਐਥਲੈਟਿਕ ਨੂੰ ਬਹੁਤ ਪਿਆਰ ਕਰਦੇ ਨੇ ਤੇ ਪੰਜਵੀਂ ਕਰਾਈ ਜਾ ਰਹੀ ਹੈ, ਬਹੁਤ ਵਧੀਆ ਗੱਲ ਹੈ।
ਹੂੰ ਹੂੰ ਹੂੰ
ਸਾਰੀ ਨਾਲ ਸਾਰੇ ਜਿਹੜੇ ਨਸ਼ੇ ਵਗੈਰਾ ਦੂਰ ਹੋ ਜਾਂਦੇ ਨੇ, ਸਾਰੇ ਜਿੰਨੇ ਪਲੇਅਰ ਨੇ ਉਹ ਸਾਰਿਆਂ ਨੂੰ ਬਹੁਤ ਵਧੀਆ ਕੰਪੀਟੀਸ਼ਨ ਮਿਲਦਾ ਹੈ, ਕੈਸ਼ ਪ੍ਰਾਈਜ਼ ਮਿਲਦਾ, ਉਸ ਨਾਲ ਡਾਈਟ ਵਗੈਰਾ ਸਭ ਕੁਝ ਆਪਾਂ ਕਰ ਸਕਦੇ ਹਾਂ ਆਪਾਂ।
ਹੂੰ। ਕੀ?
ਉਹਨਾਂ ਨੇ ਹੁਣ ਜੇ ਇੱਕ ਵਾਰ ਨਸ਼ੇ ਬੰਦਾ ਲੱਗ ਜੇ, ਉਹਦਾ ਹਟਾ ਉਸ ਤੋਂ ਬਹੁਤ ਔਖਾ ਹੋ ਜਾਂਦਾ, ਪਰ ਜੇ ਹਟ ਜੇ ਤਾਂ ਬਹੁਤ ਵਧੀਆ ਗੱਲ ਹੈ।
ਹੂੰ
ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਪੋਰਟਸ ਕਰਨੀ ਤਾਂ ਕਰੋ, ਫਿਟਨੈਸ ਕਰਨੀ ਆਓ ਕਿ ਆਪਣਾ ਨੂੰ ਸਿਹਤਮੰਦ ਰੱਖੋ, ਵਧੀਆ ਰੱਖੋ।
ਹੂੰ ਹੂੰ ਹੂੰ, ਠੀਕ।
ਜ਼ਿੰਦਗੀ ਨੂੰ ਹਾਂ, ਨਸ਼ਿਆਂ ਨੂੰ ਨਾ। ਅੱਜ ਇਸ ਮੋਟੋ ਦੇ ਤਹਿਤ ਅਸੀਂ ਪੰਜਵਾਂ ਐਂਟੀ ਡਰੱਗ ਅਵੇਅਰਨੈਸ ਕੈਂਪੇਨ, ਜੋ ਸਟੇਟ ਲੈਵਲ ਐਥਲੈਟਿਕਸ ਮੀਟ ਪੰਜਾਬ ਦੀ ਅਸੀਂ ਕਰਵਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਵਾਰ ਹੀਰੋ ਸਟੇਡੀਅਮ ਦੇ ਵਿੱਚ। ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਆਏ ਹੈਗੇ ਪੂਰੀ ਸਟੇਟ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਔਰ ਬੱਚੇ ਸਾਰੇ ਦੇ ਸਾਰੇ 20 ਤੋਂ ਵੱਧ ਇਵੈਂਟਸ ਵਿੱਚ ਅੰਡਰ 14 ਤੋਂ ਲੈ ਕੇ ਉੱਤੇ ਤੱਕ ਦੀ ਕੈਟਾਗਰੀਜ਼ ਵਿੱਚ ਪਾਰਟਿਸਿਪੇਟ ਕਰਨਗੇ। ਇਹਦੇ ਵਿੱਚ ਰੇਸਿਸ ਵੀ ਨੇ, ਇਸ ਦੇ ਵਿੱਚ ਹੋਰ ਸਾਡੇ ਲੌਂਗ ਜੰਪ ਵਰਗੇ ਇਵੈਂਟਸ ਵੀ ਨੇ। ਤੇ ਸਾਡਾ ਮੰਤਵ ਇਹ ਹੈਗਾ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਨਾ ਹੈ ਕਿ ਉਹ ਤੰਦਰੁਸਤ ਰਹਿਣ, ਉਹ ਪੂਰੇ ਤਰੀਕੇ ਨਾਲ ਨਸ਼ਿਆਂ ਦਾ ਖੰਡਨ ਕਰਨ, ਉਹਨਾਂ ਦੀ ਇਤਲਾਹ ਸਾਨੂੰ ਦੇਣ, ਆਪਣੇ ਰਿਸ਼ਤੇਦਾਰੀ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਇਹ ਮੈਸੇਜ ਪਹੁੰਚਾਉਣ ਕਿ ਚੰਗੀ ਸਿਹਤ ਬਣਾ ਕੇ, ਸਪੋਰਟਸ ਦੇ ਨਾਲ ਜੁੜ ਕੇ ਸਭ ਦੀ ਤਰੱਕੀ ਹੁੰਦੀ ਹੈ। ਇਸ ਦੇ ਨਾਲ ਹੀ ਅੱਜ ਅਸੀਂ ਜੋ ਪੰਜਾਬ ਦੀ ਜੂਨੀਅਰ ਨੈਸ਼ਨਲ ਟੀਮ ਜਾ ਰਹੀ ਹੈਗੀ ਰਿਪਰੈਜ਼ੈਂਟ ਕਰਨ ਸਟੇਟ ਨੂੰ, ਉਹਨਾਂ ਸਭ ਨੂੰ ਵੀ ਸਪੋਰਟਸ ਕਿੱਟ ਤੇ ਸ਼ੂਜ਼ ਦੇਵਾਂਗੇ। ਉਹਨਾਂ ਨੂੰ ਅਸੀਂ ਇੱਕ ਬੜਾ ਸ਼ਲਾਘਾਯੋਗ ਕੰਮ ਸਾਡੀ ਪੁਲਿਸ ਟੀਮ ਨੇ ਕੀਤਾ ਹੈ, ਜਿਸ ਦੇ ਤਹਿਤ ਅਸੀਂ ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਸੰਗਰੂਰ ਜ਼ਿਲ੍ਹਾ ਕਿ ਉਹ ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰਕੇ ਆਉਣ।
ਸਰ, ਕਸਮ ਵੀ ਖਵਾਈ ਗਈ ਹੈ ਸਟੇਡੀਅਮ।
ਇਹ ਜਿਹੜਾ ਸਾਡਾ ਪੰਜਵਾਂ ਪ੍ਰੋਗਰਾਮ ਹੈ, ਤੁਸੀਂ ਦੇਖਿਆ ਹੋਊਗਾ ਕਿ ਹਰ ਵਾਰ ਜਦ ਵੀ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ, ਅਸੀਂ ਹਮੇਸ਼ਾ ਇਹ ਓਥ ਟੇਕਿੰਗ ਸੈਰੇਮਨੀ ਜ਼ਰੂਰ ਕਰਾਉਂਦੇ ਹਾਂ, ਤਾਂ ਕਿ ਬੱਚਿਆਂ ਦੇ ਜ਼ਿਹਨ ਦੇ ਵਿੱਚ ਇਸ ਗੱਲ ਨੂੰ ਅਸੀਂ ਬਿਠਾ ਸਕੀਏ ਕਿ ਅਸੀਂ ਇਸ ਚੀਜ਼ ਤੋਂ ਉੱਤੇ ਉੱਠ ਕੇ ਤਰੱਕੀ ਕਰਨੀ ਹੈ, ਆਪਣੀ ਸਿਹਤ ਨੂੰ ਵਧੀਆ।